ਦੇਖੋ, ਜਿਹੜੇ immigration agent ਹੁੰਦੇ ਨੇ ਉਹਨਾਂ ਦੇ ਬਾਰੇ ਤੁਸੀਂ ਜਾਣਦੇ ਹੀ ਹੋ, ਤੇ ਹੁਣ ਪਿੱਛੇ ਜੇ ਕਾਫੀ ਮੁੱਦਾ ਵੀ ਉੱਠਿਆ ਸੀ, bhana sidhu ਬਾਈ ਨੇ ਆਵਾਜ਼ ਚੱਕੀ ਸੀ ਉਹਨਾਂ agent ਦੇ ਖਿਲਾਫ ਜਿਹੜੇ agent ਲੋਕਾਂ ਨੂੰ ਲੁੱਟ ਕੇ ਪੈਸਾ ਖਾ ਰਹੇ ਸੀ।
ਮੁੰਡੇ ਮੇਰੇ ਕੋਲੇ ਪੰਜ ਆਏ ਬੈਠੇ ਨੇ ਤੁਹਾਡੇ, ਪੈਸੇ ਬੋਲ ਕਦੋਂ ਮੋੜਨੇ ਤੈਂ?
ਹੁਣ ਇਸੇ ਸਿਚੁਏਸ਼ਨ ਤੇ manrajbhangu ਬਾਈ ਦਾ ਇੱਕ agent ਨਾਮ ਤੋਂ ਗਾਣਾ ਆਇਆ, ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਬਾਈ ਨੇ ਇਸ ਗਾਣੇ ਦੇ ਵਿੱਚ immigration agent ਵਾਲਿਆਂ ਤੇ ਗੱਲ ਲਾ ਕੇ ਇਹ ਕਿਹਾ ਕਿ ਕਿੱਦਾਂ ਇਸ ਫੀਲਡ ਦੇ ਵਿੱਚ ਬਹੁਤ ਜ਼ਿਆਦਾ ਕਮਾਈ ਹੈ।
ਨੀ ਮੈਂ ਲਾਈ ਆ ਸਕੀਮ, ਆਪਾਂ ਧੰਦਾ ਕਿਹੜਾ ਖੋਲਣਾ, ਲੀਡਰਾਂ ਤੋਂ ਵਧੀਆ ਆ ਆਉਂਦਾ ਮੈਨੂੰ ਬੋਲਣਾ।
ਬਾਈ ਨੇ ਇੱਥੇ ਇਹ ਲਿਖਿਆ ਕਿ ਅੱਜ ਕੱਲ੍ਹ ਤਾਂ ਘਰ ਘਰ ਦੇ ਵਿੱਚ ilets ਹੁੰਦੀ ਹੈ, ਅਸੀਂ ਵੀ agent ਬਣ ਜਾਂਦੇ ਹਾਂ।
ilets ਹੁੰਦੀ ਆ ਘਰ ਘਰ, ਨੀ ਆਪਾਂ ਵੀ agent ਬਣਨਾ।
ਇਸ ਦੇ ਨਾਲ ਹੀ bhana sidhu ਬਾਈ ਦੇ ਵੀ ਵੀਡੀਓ ਇੱਥੇ ਲਾਈ ਗਈ ਹੈ।
ਇੱਕ ਫਾਈਲ ਦੇ ਵਿੱਚੋਂ ਜੇ ਇਹ ਗੱਲ ਕਰਾਂ 10 10 12 12 ਲੱਖ ਰੁਪਇਆ agent ਕਮਾ ਰਹੇ ਨੇ, 10 10 12 ਲੱਖ ਰੁਪਇਆ ਉਹ ਕਿਵੇਂ ਕਮਾ ਰਹੇ ਨੇ?
ਤੇ ਬਾਈ ਨੇ ਲਿਖਿਆ ਕਿ ਕੰਮ ਤਾਂ ਹਜ਼ਾਰਾਂ ਦਾ ਹੋਊਗਾ ਪਰ ਆਪਾਂ ਲੱਖ ਮੰਗਿਆ ਕਰਾਂਗੇ।
ਹੋ ਕੰਮ ਹੋਊ ਤਾਂ ਹਜ਼ਾਰ ਦਾ ਤੇ ਮੰਗਾਂਗੇ ਨੀ ਲੱਖ।
ਉਸ ਕਮਾਈ ਦੇ ਵਿੱਚੋਂ ਕਿੱਦਾਂ ਫੋਰਚੂਨਰਾਂ ਲਵਾਂਗੇ, ਫਿਰ ਜੀਟੀ ਰੋਡ ਤੇ ਘਰ ਹੋਊਗਾ ਤੇ ਨੋਟਾਂ ਦੇ ਟਰੱਕ ਭਰ ਭਰ ਕੇ ਆਉਣਗੇ।
ਕਢਾ ਲਵਾਂਗੇ ਫਾਰਚੂਨਰਾਂ, ਉਹ ਜੀਟੀ ਰੋਡ ਤੇ ਪਲਾਟ ਆਉਣੇ, ਨੋਟਾਂ ਦੇ ਟਰੱਕ ਭਰ ਭਰ, ਨੀ ਆਪਾਂ ਵੀ agent ਬਣਨਾ।
ਤੇ ਫਿਰ ਅੱਗੇ ਬਾਈ ਨੇ ਕਿਹਾ ਕਿ ਆਫਿਸ ਦੇ ਬਾਹਰ ਆਪਾਂ ਬੋਡੀਗਾਰਡ ਵੀ ਰੱਖਾਂਗੇ ਤੇ ਜਿਹਦੇ ਆਪਾਂ ਪੈਸੇ ਮਾਰ ਲਾਂਗੇ ਉਹ ਬੋਡੀਗਾਰਡ ਆਪੇ ਸੰਭਾਲ ਲੂਗਾ ਉਹਨਾਂ ਨੂੰ।
ਆਓ ਆਫਿਸ ਦੇ ਬਾਹਰ ਰੱਖੂ ਦੋ ਬਾਡੀਗਾਰਡ, ਜਿਹਦੇ ਮਾਰ ਲਾਂਗੇ ਪੈਸੇ ਸਾਂਭੂ ਉਹ ਬਾਡੀਗਾਰਡ।
ਤੇ ਇਹ ਵਾਲੀ ਸਿਚੁਏਸ਼ਨ ਤੁਸੀਂ ਪਿੱਛੇ ਜੇ ਦੇਖੀ ਵੀ ਹੋਣੀ, ਸੋਸ਼ਲ ਮੀਡੀਆ ਤੇ ਕਾਫੀ ਵੀਡੀਓਜ਼ ਵਾਇਰਲ ਹੁੰਦੀਆਂ ਸੀ, ਜਿਹਦੇ ਵਿੱਚ ਲੋਕ ਇਹ ਮੰਗ ਕਰਦੇ ਸੀ ਕਿ ਸਾਡੇ ਪੈਸੇ ਮਾਰ ਲਏ ਇਸ immigration ਵਾਲੇ ਨੇ, ਤੇ ਉਹ ਫਿਰ ਉੱਥੇ ਆਫਿਸ ਦੇ ਵਿੱਚ ਪੈਸੇ ਲੈਣ ਪਹੁੰਚੇ ਵੀ ਹੁੰਦੇ ਸੀ।
ਦਫ਼ਤਰ ਦੇ ਵਿੱਚ ਆਉਂਗਾ ਫਿਰ ਮੈਨੂੰ ਬਾਉਂਸਰ ਮੇਰੇ ਸਾਹਮਣੇ ਕਰਦੇ ਬਾਉਂਸਰ।
ਫਿਰ ਅੱਗੇ ਬਾਈ ਨੇ ਥੋੜੀ ਰਿਐਲਿਟੀ ਲਿਖਦੇ ਹੋਏ ਇਹ ਕਿਹਾ ਕਿ ਆਪਣੇ ਵੱਲੋਂ ਉਹ ਤਾਂ ਭਾਵੇਂ ਪੈਲੀ ਵੇਚ ਕੇ ਸਾਡੇ ਕੋਲ ਆਉਣ, ਪਰ ਸਾਨੂੰ ਮਤਲਬ ਹੋਊਗਾ ਸਾਡੀ ਆਪ ਦੀ ਕੋਠੀ ਪਾਉਣ ਤੱਕ।
ਆਪਣੇ ਵੱਲੋਂ ਤਾਂ ਭਾਵੇਂ ਭੋਏ ਵੇਚ ਦੇਣ, ਸਾਨੂੰ ਮਤਲਬ ਹੋਊ ਬਸ ਸਾਡੀ ਕੋਠੀ ਪਾਣ ਦਾ।
ਤੇ ਫਿਰ ਜਿੱਥੇ ਇੰਨਾ ਕੁਝ ਕਮਾ ਰਹੇ ਹੋਵਾਂਗੇ ਤੇ ਫਿਰ ਪਬਲਿਸਿਟੀ ਲਈ ਥੋੜਾ ਬਹੁਤ ਦਾਨ ਵੀ ਕਰ ਦਾਂਗੇ।
ਆਓ ਪਬਲਿਸਿਟੀ ਲਈ ਥੋੜਾ ਕਰ ਦਾਂਗੇ ਦਾਨ।
ਇਸ ਦੇ ਨਾਲ ਬਾਈ ਨੇ ਇਹ ਵੀ ਕਿਹਾ ਕਿ ਗੱਲਾਂ ਵੱਡੀਆਂ ਵੱਡੀਆਂ ਕਰਾਂਗੇ ਅਸੀਂ ਟੀਵੀ ਦੇ ਮੂਹਰੇ ਬਹਿ ਕੇ। ਬਾਈ ਨੇ ਇੱਥੇ ਕੁਝ ਸ਼ਾਰਟਸ ਵੀ ਲਗਾਏ ਨੇ ਜਿਹੜੇ ਕਾਫੀ ਸਾਰੇ ਇੰਟਰਵਿਊਜ਼ ਹੋਏ ਸੀ ਪਰ ਉਹਨਾਂ ਦੇ ਫੇਸ ਬਲਰ ਕੀਤੇ ਹੋਏ ਨੇ। ਹੁਣ ਇੱਥੇ ਲਾਸਟ ਦੇ ਵਿੱਚ ਬਾਈ ਨੇ ਇਹਦਾ ਅੰਜਾਮ ਵੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਭਾਨੇ ਦੇ ਅੜਿੱਕੇ ਨਾ ਚੜ ਜਾਈਏ ਕਿਤੇ ਅਸੀਂ। ਬਾਈ ਨੇ ਲਿਖਿਆ ਕਿ ਉਹ ਹੱਥ ਧੋ ਕੇ ਪਿੱਛੇ ਪੈ ਗਿਆ, ਅਸੀਂ ਭੰਗ ਦੇ ਭਾਣੇ ਕਿਤੇ ਰਗੜੇ ਨਾ ਜਾਈਏ।
ਬਸ ਭਾਨੇ ਦੇ ਨਾ ਕਿਤੇ ਚੜ ਜਾਈਏ ਨੀ ਕੜਿੱਕੇ। ਮੈਂ ਸੁਣਿਆ ਉਹ ਹੱਥ ਧੋ ਕੇ ਪੈ ਗਿਆ ਪਿੱਛੇ, ਵੇਖੀ ਭੰਗ ਦੇ ਭਾਣੇ ਨਾ ਜਾਈਏ ਰਗੜੇ ਨੀ ਵਿੱਚੇ।
ਸੋ manrajbhangu ਬਾਈ ਦਾ ਗਾਣਾ ਤੁਸੀਂ ਜਾ ਕੇ ਸੁਣ ਸਕਦੇ ਹੋ, ਗਾਣੇ ਦਾ ਨਾਮ ਹੈ immigration agent. ਤੇ ਤੁਸੀਂ ਲਾਈਨਾਂ ਸੁਣ ਕੇ ਸਮਝ ਹੀ ਗਏ ਹੋਵੋਗੇ ਕਿ ਕਿੰਨੀ ਰਿਐਲਿਟੀ ਪੇਸ਼ ਕੀਤੀ ਹੈ ਬਾਈ ਨੇ ਇਸ ਗਾਣੇ ਦੇ ਵਿੱਚ। ਇਸ ਤੋਂ ਇਲਾਵਾ ਕਾਫੀ ਸਾਰੀਆਂ ਲਾਈਨਾਂ ਨੇ ਜਿਹੜੀਆਂ ਤੁਸੀਂ ਓਰੀਜਨਲ ਗਾਣੇ ਦੇ ਵਿੱਚ ਜਾ ਕੇ ਸੁਣ ਸਕਦੇ ਹੋ। ਤੇ ਕੀ ਸੱਚੀਓ ਤੁਹਾਨੂੰ ਇਹ ਗਾਣਾ ਵਧੀਆ ਲੱਗਿਆ ਜਾਂ ਇਹਦੀਆਂ ਲਾਈਨਾਂ ਵਧੀਆ ਲੱਗੀਆਂ, ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ।